ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਇਸ ਪੋਡਕਾਸਟ ਦੇ ਵਿੱਚ। ਵੈਸੇ ਤਾਂ ਮੈਨੂੰ ਲੱਗਦਾ ਸਾਡਾ ਪਹਿਲਾ ਹੀ ਪੋਡਕਾਸਟ ਹੋਣਾ ਹੈਗਾ ਇਹ ਇਸ ਚੈਨਲ ਦੇ ਉੱਪਰ। ਤੇ ਜਿਵੇਂ ਕਿ ਤੁਸੀਂ ਆਪਣੀਆਂ ਇਕੱਲੀਆਂ ਇੰਡੀਵਿਜੂਅਲ ਵੀਡੀਓਜ਼ ਦੇਖਦੇ ਆ, ਤੇ ਅੱਜ ਬਾਈ ਨਾਨਕ ਜੀ ਆਏ ਆ ਸਾਡੇ ਕੋਲੇ। ਆਪਾਂ ਜਿਹੜੀ ਹੈਗੀ ਆ, ਜਿਹੜਾ ਚਲੰਤ ਮੁੱਦਾ ਹੈ, ਜਿਹੜਾ ਅੱਜ ਕੱਲ੍ਹ ਭਖਦਾ ਮਸਲਾ ਕਹਿ ਸਕਦੇ ਹਾਂ ਜਿਹਨੂੰ ਆਪਾਂ, ਹਨਾ, ਤਾਂ ਉਹ ਹੈਗਾ ਲੈਂਡ ਪੂਲਿੰਗ ਨੀਤੀ ਦਾ, ਹਨਾ।
ਹੂੰ ਹੂੰ।
Land pooling ਪਾਲਿਸੀ ਜਿਹੜੀ ਹੈਗੀ ਆ ਇਹ, ਜੇ ਆਪਾਂ ਇਹਦੇ ਬਾਰੇ ਆਪਾਂ ਜਿਹੜਾ ਹੈਗਾ ਇਹਦੇ ਫਾਇਦੇ ਨੁਕਸਾਨਾਂ ਬਾਰੇ ਜਿਹੜੀ ਹੈਗੀ ਆ ਆਪਾਂ ਗੱਲ ਕਰਨੀ ਆ, ਤਾਂ ਆਪਣੇ ਨਾਲ ਗੱਲ ਕਰਨ ਵਾਸਤੇ ਜਿਹੜੇ ਹੈਗੇ ਆ ਬਾਈ ਨਾਨਕ ਜਿਹੜੇ ਹੈਗੇ ਆ ਪਹੁੰਚੇ ਨੇ ਸਾਡੇ ਕੋਲੇ, ਤੇ ਆਪਾਂ ਜਿਹੜਾ ਹੈਗਾ ਗੱਲਬਾਤ ਨੂੰ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਬਹੁਤ ਵਧੀਆ, ਬਹੁਤ ਵਧੀਆ।
ਹੋਰ ਠੀਕ ਹੋ ਜੀ?
ਤੇ ਮੈਨੂੰ ਲੱਗਦਾ <laughs> ਵਧੀਆ, ਤੇ ਮੈਨੂੰ ਲੱਗਦਾ ਪਹਿਲਾ ਹੀ ਪੋਡਕਾਸਟ ਹੈ ਹਨਾ, ਆਪਾਂ ਇਕੱਲੇ ਇਕੱਲੇ ਵੀਡੀਓ ਬਣਾਉਂਦੇ ਹੋਣਾ ਨਾ
ਹਾਂ, ਆਪਣਾ ਪਹਿਲਾਂ ਆਪਾਂ ਇਕੱਲੇ ਇਕੱਲੇ ਵੀਡੀਓ ਪਾਈ ਪਾਈ ਜਾਂਦੇ ਆ ਬਹੁਤ ਟਾਈਮ ਦੇ, ਹਨਾ।
ਹਾਂ ਵੈਸੇ। ਹਾਂ
ਵੈਸੇ ਆਪਣੀ ਐਜੂਕੇਸ਼ਨ ਨਾਲ ਰਿਲੇਟਡ ਹੀ ਆਉਂਦਾ ਹਨਾ, ਜਿਵੇਂ ਟੀਚਿੰਗ ਲਾਈਨ ਕਰਕੇ, ਮਤਲਬ ਆਪਾਂ ਪ੍ਰਾਈਵੇਟ।
ਹਾਂ ਹਾਂ। ਤੇ ਚਲੋ ਇਹ ਵੀ ਤੁਹਾਡੇ ਵਾਸਤੇ ਨਵੀਂ ਗੱਲ ਹੋ ਗਈ, ਅਸੀਂ ਦੋਨੇ ਟੀਚਰ ਹੀ ਹਾਂ, ਤੇ ਪਹਿਲਾਂ ਇਕੱਲੇ ਇਕੱਲੇ ਸੀ, ਅੱਜ ਪਤਾ ਨਹੀਂ ਸਬੱਬੀ ਇਕੱਠੇ ਹੋ ਗਏ।
ਹਾਂ, ਇਹਦੇ 'ਚ ਆਪਾਂ ਇਹ ਸੋਚਿਆ ਨਾ ਵੀ ਜਿਹੜਾ ਮਤਲਬ ਲੋਕ ਹੈ ਉਹਨਾਂ ਨੂੰ ਆਪਾਂ ਕੁਛ ਨਾ ਕੁਛ ਜਾਣਕਾਰੀ ਦੇ ਸਕੀਏ, ਹਨਾ।
ਜਾਣਕਾਰੀ, ਹਾਂ। ਬਾਕੀ ਉਹ ਨਾ ਗੱਲਾਂ ਚੋਂ ਗੱਲਾਂ ਨਿਕਲ ਆਉਂਦੀਆਂ ਨੇ, ਜਿਵੇਂ ਕਹਿੰਦੇ ਹੁੰਦੇ ਆ ਵੀ ਹਨਾ, ਆਪਣੇ ਤਾਂ ਵੈਸੇ ਵੀ ਕਲਚਰ ਜਿਹੜਾ ਸਾਥ ਵਾਲਾ ਕਲਚਰ ਆ ਉਹ 'ਚ ਚੱਲਦਾ ਹਨਾ।
ਹਾਂ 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 ਹਾਂ, ਉਹ ਚੀਜ਼ ਹੀ ਹੈ ਵੀ।
ਤੇ ਹਾਂ ਜਿਹੜਾ
ਬਾਕੀ ਮੇਨ ਗੱਲ ਇਹ ਹੈ ਵੀ ਬਹੁਤ ਜਣੇ ਨਾ ਪੁੱਛਦੇ ਵੀ ਹੈ ਵੀ ਯਾਰ ਤੁਸੀਂ ਦੱਸੋ।
ਹਾਂ, ਪੁੱਛਦੇ ਪੁੱਛਦੇ। ਤੇ ਅਸਲ ਦੇ ਵਿੱਚ ਮੈਂ ਤੁਹਾਨੂੰ ਨਾ ਜਿਹੜੀ ਗੱਲ ਆਪਾਂ ਅੱਜ ਵਿਸ਼ਾ ਰੱਖਿਆ ਉਹ ਲੈਂਡ ਪੂਲਿੰਗ ਨੀਤੀ ਦਾ, ਤਾਂ ਸਭ ਤੋਂ ਪਹਿਲਾਂ ਨਾ ਮੈਨੂੰ ਥੋੜ੍ਹੇ ਜਿਹੇ ਸ਼ਬਦਾਂ 'ਚ ਤੇ ਸਾਨੂੰ ਸਾਰਿਆਂ ਨੂੰ, ਦਰਸ਼ਕਾਂ ਨੂੰ ਵੀ ਇਹ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਤੁਸੀਂ ਜਿਹੜੀ ਹੈਗੀ ਇਹ ਲੈਂਡ ਪੂਲਿੰਗ ਨੀਤੀ ਹੈ ਕੀ ਹੈ, ਜਿਹਨੂੰ ਜੇ ਮਤਲਬ ਸ਼ਾਬਦਿਕ ਤੌਰ 'ਤੇ ਜਾਂ ਇਹਨੂੰ ਮਤਲਬ ਕਿ ਅਰਥਾਂ 'ਚ ਸਮਝਣਾ ਹੋਵੇ ਤਾਂ ਕਿਵੇਂ ਸਮਝ ਸਕਦੇ ਹਾਂ ਆਪਾਂ?
ਹੂੰ। ਵੀ ਜਿਵੇਂ ਆਪਾਂ ਨਾ ਸਿੱਧਾ ਜੇ ਸਧਾਰਨ ਜੇ ਸ਼ਬਦਾਂ 'ਚ ਪੇਂਡੂ ਲੈਂਗੁਏਜ 'ਚ ਸਮਝਣਾ ਤਾਂ ਇਹ ਕਹਿ ਲਓ ਵੀ ਇੱਕ ਮੈਂ ਮੰਨ ਲਓ ਕੋਈ ਚੀਜ਼ ਚਾਹੁੰਦਾ ਤੁਹਾਥੋਂ ਲੈਣੀ, ਠੀਕ ਹੈ, ਪਰ ਤੁਸੀਂ ਉਹ ਚੀਜ਼ ਮੈਨੂੰ ਦੇਣੀ ਨਹੀਂ, ਤੇ ਜੇ ਦਿਓਗੇ ਤਾਂ ਮੈਨੂੰ ਉਹਦੀ ਬਹੁਤ ਜ਼ਿਆਦਾ ਕੀਮਤ ਚੁਕਾਉਣੀ ਪਊਗੀ।
ਹੂੰ ਹੂੰ। ਠੀਕ ਹੈ। ਹਾਂ। ਅੱਛਾ ਅੱਛਾ।
ਫਿਰ ਮੈਂ ਕੀ ਕਰੂੰਗਾ, ਮੈਂ ਉਹਦੇ ਵਾਸਤੇ ਕੋਈ ਨਾ ਕੋਈ ਸਕੀਮ ਘੜੂੰਗਾ, ਹਨਾ, ਵੀ ਮੈਂ ਇਹਨਾਂ ਤੋਂ ਕਿਹੜੇ ਢੰਗ ਤਰੀਕੇ ਨਾਲ ਉਹ ਚੀਜ਼ ਲੈ ਲਾਂ ਜਿਹਦਾ ਕਿ ਫਾਇਦਾ ਅੱਗੇ ਜਾ ਕੇ ਤੇ ਹੁਣ ਵੀ ਬਹੁਤ ਹੈ।
ਹਾਂ ਹਾਂ। ਲੈ ਸਕਦੇ। ਬਹੁਤ ਹੈ, ਬਹੁਤ ਹੈ। ਠੀਕ ਹੈ, ਠੀਕ।
ਠੀਕ ਹੈ, ਫਿਰ ਉਹਦੇ ਵਾਸਤੇ ਮਤਲਬ ਜਿਹੜੇ ਮਤਲਬ ਨੀਤੀਆਂ ਬਣਾਈਆਂ ਜਾਂਦੀਆਂ, ਪੂਰਾ ਕਾਰਪੋਰੇਟ ਸਿਸਟਮ ਖੜਾ ਹੈ।
ਹਾਂ,
ਠੀਕ ਹੈ, ਵੀ ਆਪਾਂ ਇਹਦੇ 'ਚ ਜਿਵੇਂ ਇਕੱਲੇ ਪੰਜਾਬ ਸਰਕਾਰ ਨੂੰ ਕਹੀਏ ਵੀ ਜਾਂ ਵੀ BhagwantMann ਨੂੰ ਕਹੀਏ, ਮੁੱਖ ਮੰਤਰੀ ਸਾਹਿਬ ਨੂੰ, ਜਾਂ ਹੋਰ ਕਿਸੇ ਤੇ ਵੀ ਬਲੇਮ ਲਾਈਏ, ਇਹਦੇ ਪਿੱਛੇ ਨਹੀਂ, ਇਹਦੇ ਪਿੱਛੇ ਮਤਲਬ ਪੂਰੀ ਵਰਲਡ ਪਾਲਿਸੀਆਂ ਕੰਮ ਕਰਦੀਆਂ।
ਮਤਲਬ ਜਿਹੜੇ ਹਾਂ। ਹੂੰ ਹੂੰ। ਠੀਕ ਹੈ, ਠੀਕ।
ਵੀ ਫਿਰ ਉਹ ਆਪਦੇ, ਹਾਂ, ਉਹ ਆਪਦੇ ਏਜੰਟ ਕ੍ਰੀਏਟ ਕਰ ਲੈਂਦੀਆਂ।
ਮਤਲਬ ਪੂਰਾ ਸਿਸਟਮ ਜੁੜਿਆ ਹੋਇਆ ਇਹਦੇ ਪਿੱਛੇ ਸਾਰਾ ਕਹਿ ਸਕਦੇ। ਹੂੰ
ਠੀਕ ਹੈ, ਉਹਨਾਂ ਨੂੰ ਕਾਰਪੋਰੇਟ ਸਿਸਟਮ ਵਰਕ ਕੰਮ ਹੀ ਐਵੇਂ ਕਰਦਾ।
ਹੂੰ।
ਉਹਨਾਂ ਨੇ ਮਤਲਬ ਆਪਦੀ ਉਸ ਲੈਵਲ ਤੱਕ ਉਹਨਾਂ ਨੂੰ ਲਿਜਾ ਕੇ ਫਿਰ ਉਹ ਕੰਪਨੀਆਂ ਦੇ ਥਰੂ ਉਹਨਾਂ ਨੂੰ ਟਾਰਗੇਟ ਦੇਣੇ ਆ।
ਹਾਂ, ਵੀ ਕਿਸੇ ਨਾ ਕਿਸੇ ਤਰੀਕੇ ਲੈਂਦੇ ਆ ਹਨਾ।
ਹਾਂ, ਕਿਉਂਕਿ ਜਿਵੇਂ ਹੁਣ ਮੰਨ ਲਓ ਤੁਸੀਂ ਪਿੱਛੇ ਆਪਣਾ ਜੋਗਿੰਦਰ ਉਗਰਾਹਾਂ ਦਾ ਭਾਸ਼ਣ ਸੁਣਿਆ ਹੋਊਗਾ, ਉਹਨਾਂ ਨੇ ਸਿੱਧੀ ਗੱਲ ਕਹੀ ਕਿ ਜਿਹੜੀ ਮੰਨ ਲਓ ਜ਼ਮੀਨ ਹੈ, ਉਹਦੇ 'ਚ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਹਾਂ, ਉਹ ਵੀ ਦੁਨੀਆ ਦੇ ਵਿੱਚ ਇੰਨਾ ਕੁ ਜ਼ਿਆਦਾ ਹੋ ਚੁੱਕਿਆ, ਪੈਦਾਵਾਰ ਵੱਧ ਚੁੱਕੀ ਹੈ ਟੈਕਨੋਲੋਜੀ ਦੇ ਨਾਲ, ਨਵੀਆਂ ਨੀਤੀਆਂ ਦੇ ਨਾਲ, ਵੀ ਉਹਦੇ 'ਚ ਜੇ ਉਹ ਚਾਹਣ ਤੇ 10 ਸਾਲ ਬਿਨਾਂ ਖੇਤੀ ਤੋਂ ਵੀ ਖਵਾ ਸਕਦੇ ਆ ਲੋਕ।
ਹੂੰ ਹੂੰ। ਖਵਾ ਸਕਦੇ ਆ, ਇੰਨਾ ਸਟੋਰ ਪਿਆ ਜੀ।
ਠੀਕ ਹੈ, ਇੰਨਾ ਸਟੋਰ ਯਾਨੀ ਕਿ ਜਾਂ ਕਹਿ ਲਓ ਕਿ ਮਤਲਬ ਸਾਇੰਸ ਨੇ ਇੰਨੀ ਮਤਲਬ ਤਰੱਕੀ ਕਰ ਲਈ ਵੀ ਉਹ ਉਹਨੂੰ ਸਾਂਭ ਕੇ ਰੱਖ ਸਕਦੇ ਆ 10 ਸਾਲ ਤੱਕ।
ਹੂੰ ਹੂੰ ਹੂੰ।
ਠੀਕ ਹੈ, ਕਿਉਂਕਿ ਜੇ ਉਹਦੀ ਸੰਭਾਈ ਹੋਊਗੀ ਤਾਂ ਫੇਰ ਹੀ ਉਹ ਵਰਤੋਂ 'ਚ ਰਹੂਗਾ ਨਾ।
ਬਿਲਕੁਲ।
ਤੇ ਹੁਣ ਉਹਦੇ 'ਚ ਉਹਨਾਂ ਨੇ ਕੀ ਕੀਤਾ ਵੀ ਹੁਣ ਉਹਨਾਂ ਕੋਲੇ ਨੀਤੀਆਂ ਕੀ ਹੈ ਵੀ ਆਪਾਂ ਇਹ ਚੀਜ਼ਾਂ ਤੇ ਕਬਜ਼ਾ ਕਰੋ ਤੇ ਫਿਰ ਆਪਾਂ ਆਪਦੀ ਮਰਜ਼ੀ ਦੇ ਨਾਲ ਉੱਥੇ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਉਗਾਈਏ, ਜਾਂ ਉੱਥੇ ਆਪਣੀ ਮਰਜ਼ੀ ਦੇ ਨਾਲ ਕੋਈ, ਹਾਂ, ਕੋਈ ਮਤਲਬ ਜਿਹੜਾ ਹੈਗਾ ਬਿਲਡਿੰਗ ਸਿਸਟਮ ਜਾਂ ਕੋਈ ਵੀ ਕਿਸੇ ਵੀ ਢੰਗ ਤਰੀਕੇ ਨਾਲ ਉਹਨੂੰ ਖੜਾ ਕਰੇ।
ਉਹ ਉਗਾਈਏ, ਵੀ ਆਪਦੇ ਮਨਪਸੰਦ ਦੇ ਰੇਟ ਦੇ ਨਾਲ ਉਹਨੂੰ ਵੇਚੀਏ ਬਿਲਡਿੰਗ, ਜਾਂ ਹੋਰ ਵੀ ਜਿਹੜਾ ਜਿਹਨੂੰ ਆਪਣਾ ਤਰੱਕੀ ਕਿਹਾ ਜਾਂਦਾ ਵੀ ਉਹ ਕਰੀਏ, ਹਨਾ ਜੀ।
ਹਾਂ, ਮੇਨ ਗੱਲ ਹੁਣ।
ਮੈਂ ਇੱਕ ਥਾਂ ਤੇ ਹੋਰ ਵੀ ਪੜ੍ਹਿਆ ਸੀਗਾ ਵੀ ਜਿਹੜਾ ਲੈਂਡ ਪੂਲਿੰਗ ਹੈਗੀ ਆ, ਮਤਲਬ ਕਿ ਜਿਵੇਂ ਐਂ ਕਹਿ ਲਓ ਵੀ ਜਿਵੇਂ ਹੁਣ ਕਿਸਾਨ ਹੈ ਕੋਈ, ਹਨਾ, ਤਾਂ ਉਹ ਕਿਸਾਨ ਜਿਵੇਂ ਹੁਣ ਮਤਲਬ ਮੰਨ ਲਓ ਆਪਾਂ ਦੋਨੇ ਲੈ ਲਈਏ, ਤੁਹਾਡੇ ਕੋਲੇ 2 ਕਿੱਲੇ ਆ, 2 ਕਿੱਲੇ ਮੇਰੇ ਕੋਲੇ, ਹੁਣ ਮੈਂ ਅੱਡ ਵੇਚੂੰਗਾ, ਤੁਸੀਂ ਅੱਡ ਵੇਚੋਗੇ, ਤਾਂ ਹੁਣ ਉਹ ਨਾ ਤਾਂ ਤੁਹਾਡੇ ਵਾਲੇ ਜ਼ਮੀਨ 'ਚ ਉਹ ਪਲਾਟ ਲੱਗ ਸਕਦਾ ਜਾਂ ਕੁਛ ਉਹ ਬਣ ਸਕਦਾ ਜਿਹੜਾ ਕੁਛ ਵੀ ਬਣਾਉਣਾ ਇਹਨਾਂ ਨੇ, ਨਾ ਮੇਰੇ ਵਾਲੀ 'ਚ ਬਣ ਸਕਦਾ।
ਹੂੰ। ਹਾਂ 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 ਹਾਂ
ਤਾਂ ਇਹਨਾਂ ਦਾ ਮਤਲਬ ਕਿ ਮੈਂ ਇਹ ਪੜ੍ਹਿਆ ਸੀ ਵੀ ਲੈਂਡ ਪੂਲਿੰਗ ਜਿਹੜੀ ਹੈਗੀ ਆ, ਉਹ ਮਤਲਬ ਕਿ ਜ਼ਮੀਨਾਂ ਨੂੰ ਪੂਲ ਕਰ ਲੈਂਦੇ ਆ, ਇਕੱਠੀ ਕਰ ਲੈਂਦੇ, ਇਕੱਠੀ ਕਰਕੇ ਇੱਕ ਵੱਡਾ ਪ੍ਰੋਜੈਕਟ ਲਾਉਂਦੇ ਆ, ਹਨਾ ਇਹ ਚੀਜ਼।
ਹਾਂ, ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ, ਹਾਂ, ਉਹਨੂੰ ਮਤਲਬ ਉਹਦੇ ਚੋਂ ਹੱਦਾਂ ਜਿਹੜੀਆਂ, ਜਿਵੇਂ ਮੰਨ ਲਓ ਆਹ ਮੇਰੀ ਵੱਟ ਆ, ਤੇਰੀ ਵੱਟ, ਉਹ ਖਤਮ ਹੋਊਗਾ ਤੇ ਉਹਨੂੰ ਇੱਕ ਪਲਾਟ ਬਣਾ ਲਿਆ, ਵੱਡਾ ਪਲਾਟ ਜਿਹੜਾ ਹਜ਼ਾਰਾਂ ਗਜ਼ਾਂ ਦਾ ਹੋਊਗਾ।
ਹਾਂ, ਤੇਰੀ ਵਾਰ ਉਹ ਖਤਮ ਹੋ ਗਈ, ਵੱਡਾ ਪਲਾਟ ਬਣਾ ਲਿਆ ਕਰਤਾ। ਹਾਂ ਬਿਲਕੁਲ,
ਠੀਕ ਹੈ, ਉਹ ਪਲਾਟ ਨੂੰ ਮੁੜ ਕੇ ਅਸੀਂ ਡੱਬਿਆਂ 'ਚ ਚੌਰਸ ਕੱਟ ਦੇਣਾ।
ਆਪਦੀ ਮਰਜ਼ੀ ਨਾਲ ਕਲੋਨੀਆਂ ਕਰ।
ਹਾਂ, ਜਿਵੇਂ ਆਪਾਂ ਟਰੇ 'ਚ ਹਲਵਾਈ ਬਰਫੀ ਕੱਟਦਾ ਨਾ, ਉਵੇਂ ਪੀਸ ਕੱਟ ਦੇਣੇ ਆ।
ਹਾਂ ਹਾਂ ਹਾਂ।
ਜਦੋਂ ਆਪਾਂ ਉਹਨੂੰ ਕੱਟਤਾ, ਫਿਰ ਉਹਨੂੰ ਅਸੀਂ ਵੇਚਣਾ। ਇਹਦੇ 'ਚ ਸਭ ਤੋਂ ਮੇਨ ਗੱਲ ਇਹ ਹੈ ਵੀ ਇਹ ਕਹਿੰਦੇ ਵੀ ਪਾਲਿਸੀ ਦੇ ਵਿੱਚ ਆਪਾਂ ਨੂੰ ਮਤਲਬ ਇੰਟਰਨੈਟ ਦੇ ਥਰੂ, ਪਾਲਿਸੀ ਦੇ ਥਰੂ ਜਿੰਨੀਆਂ ਵੀ ਜਾਣਕਾਰੀਆਂ ਸਰਕਾਰ ਖੁਦ ਆਪਦੇ ਮੂੰਹੋਂ ਕਹਿੰਦੀ ਹੈ ਵੀ ਤੁਹਾਨੂੰ ਅਸੀਂ 1000 ਗਜ ਦਾ ਪਲਾਟ ਦੇ ਦੇਣਾ।
ਹੂੰ ਹੂੰ। ਦੇ ਦੇਣਾ।
ਹੁਣ 1000 ਗਜ ਦੇ ਵਿੱਚ ਬੰਦਾ ਰਹੂਗਾ ਕਿ ਖੇਤੀ ਕਰੂਗਾ? ਠੀਕ ਹੈ, ਉਦੋਂ ਉਹਨੂੰ ਉਹ ਤਾਂ ਆਪਦੀ, ਜਿਵੇਂ ਹੁਣ ਆਪਾਂ ਸਬਜ਼ੀ ਲਾ ਲਈ, ਸਬਜ਼ੀ ਵੀ ਨਹੀਂ ਲਾ ਸਕਦਾ।
ਹਾਂ, ਉਹ ਤਾਂ ਹੈ, ਉਹ ਤਾਂ ਫਿਰ ਰਿਹਾਇਸ਼ੀ ਬਣ ਗਿਆ ਨਾ। ਸਬਜ਼ੀ ਵੀ ਨਹੀਂ ਲਾ ਸਕਦਾ, ਨਹੀਂ ਲੱਗ।
1000 ਗਜ ਦੇ ਵਿੱਚ ਉਹ ਘਰ ਪਾਊਗਾ ਕਿ ਸਬਜ਼ੀ ਲਾਊਗਾ? ਦੂਜੀ ਗੱਲ ਮੇਨ ਜਿਹੜੀ ਇਕੋਨਮੀ ਆ ਆਪਣੇ, ਖਾਸ ਕਰਕੇ ਭਾਰਤ ਦੀ, ਜੇ ਆਪਾਂ ਦੇਖਾਂਗੇ ਮਤਲਬ ਪਿੱਛੇ ਜਾ ਕੇ ਜਦੋਂ ਲਾਲ ਬਹਾਦਰ ਸ਼ਾਸਤਰੀ ਦਾ ਟਾਈਮ ਹੈ, ਖਾਸ ਕਰਕੇ 1965 ਤੋਂ 62 ਤੋਂ ਪਹਿਲਾਂ ਦਾ ਟਾਈਮ, ਜਦੋਂ ਆਪਣੇ ਹਰੀ ਕ੍ਰਾਂਤੀ ਦੀਆਂ ਪਾਲਿਸੀਆਂ ਇੰਪਲੀਮੈਂਟ ਹੁੰਦੀਆਂ, ਠੀਕ ਹੈ, ਉਦੋਂ ਪਹਿਲਾਂ ਦਾ ਟਾਈਮ ਆਪਣਾ ਬਹੁਤ ਵਧੀਆ, ਵਰਲਡ ਦੇ ਵਿੱਚ ਆਪਣੀ ਇਕੋਨਮੀ ਬਹੁਤ ਵਧੀਆ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ ਹੂੰ। ਬਹੁਤ ਵਧੀਆ।
ਕਿਉਂ? ਕਿਉਂਕਿ ਉਦੋਂ ਪੂਰਾ ਖੇਤੀ ਤੇ ਆਧਾਰਿਤ ਹੈ।
ਹਾਂ, ਖੇਤੀ। ਬਾਕੀ ਉਹ ਵੀ ਆ, ਜਿਵੇਂ ਆਪਾਂ ਪੜ੍ਹਦੇ ਹੀ ਆ ਹਨਾ ਵੀ 60% ਤੋਂ ਵੀ ਜ਼ਿਆਦਾ ਲੋਕ ਜਿਹੜੇ ਹੈਗੇ ਉਹ ਖੇਤੀ ਵੀ ਕਰਦੇ ਆ ਉਹਦੇ ਚ, ਹਨਾ।
ਠੀਕ ਹੈ, ਫਿਰ ਉਹ ਹਾਂ, ਵਿਸ਼ਵੀਕਰਨ ਦੇ ਪਿੱਛੇ ਨਾ ਇੰਨੇ ਜ਼ਿਆਦਾ ਭੱਜ ਲਈਆਂ ਸਰਕਾਰਾਂ, ਤੇ ਉਹਨਾਂ ਨੇ ਫਿਰ ਜਿਹੜੇ ਮਤਲਬ ਅਨਡਿਵੈਲਪ ਕੰਟਰੀ ਹੈ, ਠੀਕ ਹੈ, ਜਾਂ ਅੰਡਰ ਡਿਵੈਲਪਿੰਗ ਹੈ, ਜਿਵੇਂ ਆਪਣਾ ਦੇਸ਼ ਹੋ ਗਿਆ, ਉਹਨਾਂ ਨੂੰ ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਚੱਕਿਆ ਵੀ ਆਪਾਂ ਇੱਥੇ ਇਹਨਾਂ ਨੂੰ ਇੱਕ ਵਪਾਰ ਦੀ ਮੰਡੀ ਬਣਾ ਲਓ।
ਹੂੰ। ਠੀਕ ਹੈ।
ਹੁਣ ਜਿਹੜੇ ਮਤਲਬ ਅੱਜ ਦੀ ਘੜੀ ਹੈ, ਤੁਸੀਂ ਦੇਖੋ ਵੀ ਜੇ ਅਮਰੀਕਾ ਦੇ ਵਿੱਚ ਜ਼ਮੀਨਾਂ ਅਕਵਾਇਰ ਕਰਕੇ ਤਕੜੇ ਤਕੜੇ ਮਾਲ ਬਣੇ ਵੇ ਆ, ਠੀਕ ਹੈ, ਉਹ ਵੀ ਬੰਦ ਹੋਈ ਜਾਂਦੇ ਆ, ਬੰਦ ਹੋਈ ਜਾਂਦੇ ਆ।
ਹੂੰ। ਬੰਦ ਹੋਈ।
ਉਹਨਾਂ ਦਾ ਮਤਲਬ ਜਿਹੜਾ ਪ੍ਰੋਡਕਟ ਆ ਉਹ ਇੰਨੇ ਜ਼ਿਆਦਾ ਤਿਆਰ ਹੋ ਗਏ, ਉਹਨਾਂ ਨੂੰ ਖਰੀਦਣ ਵਾਲੇ ਲੋਕ ਹੈ ਨਹੀਂ ਗੇ।
ਖਰੀਦਣ ਵਾਲੇ ਘੱਟ
ਪਰ ਅਮਰੀਕਾ ਦੇ ਵਿੱਚ ਇੱਕ ਸਭ ਤੋਂ ਵਧੀਆ ਚੀਜ਼ ਇਹ, ਉਹ ਆਮ ਬੰਦੇ ਨੂੰ ਮਤਲਬ ਉਹਦੇ ਇਨਕਮ ਦੇ ਸੋਰਸ ਦਿੰਦੇ ਆ। ਠੀਕ ਹੈ, ਹਾਂ, ਉਹ ਉਹਦੇ ਕਮਾਈ ਦੇ ਸਾਧਨ ਹੈਗੇ ਆ।
ਦਿੰਦੇ ਆ, ਮਤਲਬ ਉਹਦੇ ਕਮਾਈ ਦੇ ਸਾਧਨ ਨਹੀਂ ਮਾਰਦੇ।
ਉਹਦੇ ਆਪਣੇ ਕੀ ਆ, ਆਪਣੇ ਤੁਸੀਂ ਮੰਨ ਲਓ ਵੀ ਮੇਰੀ ਕਮਾਈ ਹੈ ਖੇਤੀ, ਠੀਕ ਹੈ, ਤੇ 10 ਜਣਿਆਂ ਦੀ ਕਮਾਈ ਖੇਤੀ ਹੈ, ਤੇ ਉਹਨਾਂ ਨੂੰ ਆਪਾਂ ਉਹਦੇ ਬਦਲੇ ਇਨਕਮ ਦਾ ਸੋਰਸ ਕੀ ਦਿੱਤਾ?
ਹਾਂ ਹਾਂ
ਇਨਕਮ ਦਾ ਸੋਰਸ ਤਾਂ ਆਪਾਂ ਨੂੰ ਦਿੱਤਾ ਹੀ ਨਹੀਂ ਕੋਈ। ਉਹ 1000 ਗਜ ਦੇ ਵਿੱਚ ਰਹਿ ਲੂਗਾ, ਠੀਕ ਹੈ, ਜਾਂ ਆਪਦਾ ਘਰ ਪਾ ਲੂਗਾ।
ਹਾਂ।
ਜਾਂ ਇਹ ਐਂ ਕਹਿੰਦੇ ਆ ਕੁਛ, ਮਤਲਬ ਮੈਂ ਵੀ ਬਿਆਨ ਸੁਣਿਆ ਇੰਟਰਨੈਟ ਤੇ, ਇਹ ਕਹਿੰਦੇ ਵੀ ਜਿਹੜਾ ਤੁਸੀਂ ਮੰਨ ਲਓ ਉਹ 1000 ਗਜ ਹੋਊਗਾ, ਉਹ ਤੁਹਾਡਾ ਕਰੋੜਾਂ ਦਾ ਹੋ ਜਾਊਗਾ, ਠੀਕ ਹੈ।
ਕਰੋੜਾਂ ਦਾ।
ਤੇ ਉਹਨਾਂ ਨੇ ਪੈਸਾ ਕਰਨਾ ਕੀ ਹੈ? ਉਹਨਾਂ ਦੇ ਜੇ ਅੱਜ ਦੀ ਘੜੀ ਦੇ ਵਿੱਚ ਉਹਨਾਂ ਦੇ ਕੋਲੇ ਚੁੱਲ੍ਹੇ 'ਚ ਜਗਾਉਣ ਨੂੰ ਅੱਗ ਹੈ ਨਹੀਂ, ਠੀਕ ਹੈ, ਉਹਨਾਂ ਤੇ ਪਕਾਉਣ ਨੂੰ ਆਟਾ ਹੈ ਨਹੀਂ ਉਹਨਾਂ ਕੋਲੇ, ਉਹ ਤਾਂ ਤੁਸੀਂ ਮੰਗਣ ਲਾਤੇ, ਠੀਕ ਹੈ, ਉਹ ਤਾਂ ਮੰਡੀ 'ਚ ਜਾਣਗੇ, ਫਿਰ ਆਟੇ ਤੇ ਕਬਜ਼ਾ ਤੁਹਾਡਾ, ਠੀਕ ਹੈ, ਪਾਣੀ ਇੱਥੋਂ ਤੱਕ ਵੀ ਆਪਣੇ ਪਾਣੀ ਵੀ ਵਿਕਦਾ, ਹਰ ਇੱਕ ਚੀਜ਼ ਤੇ ਕਬਜ਼ਾ ਕਾਰਪੋਰੇਟ ਸਿਸਟਮ ਦਾ।
ਆਟਾ ਹੀ ਆਟੇ ਤੇ ਪਾਣੀ ਵੀ ਬਿਲਕੁਲ, ਸਾਰਾ ਕੁਝ, ਸਾਰਾ ਕੁਝ। ਮੈਂ ਕਹਿੰਦਾ ਪੈਕਿੰਗ ਹੋ ਗਈ ਨਾ ਸਾਰੀ, ਪੈਕਟਾਂ 'ਚ ਆਉਣ ਲੱਗ ਗਿਆ।
ਹਾਂ, ਹਰ ਇੱਕ ਚੀਜ਼ ਹੈ। ਜਦੋਂ ਬੰਦਾ ਆਪਾਂ ਤੜਕੇ ਤੋਂ ਉੱਠਦੇ ਹਾਂ, ਮੰਨ ਕੇ ਚੱਲ ਸਾਰੀਆਂ ਕਾਰਪੋਰੇਟ ਚੀਜ਼ਾਂ ਵਰਤਦੇ ਹਾਂ। ਤੇ ਹੁਣ ਇੱਕ ਦੌਰ ਇਹੋ ਜਿਹਾ ਵੀ ਸੀਗਾ ਵੀ ਜਦੋਂ ਆਪਾਂ ਹਿਸਟਰੀ ਪੜ੍ਹਦੇ ਹਾਂ ਵੀ ਚੀਜ਼ਾਂ ਪੈਸੇ ਦੀ, ਪੈਸਾ ਹੀ ਹੈ ਨਹੀਂ, ਠੀਕ ਹੈ।
ਹਾਂ ਬਿਲਕੁਲ।
ਜੇ ਕਿਸੇ ਨੂੰ ਲੋੜ ਸੀ ਗਊ ਬਦਲੇ, ਸਭ ਤੋਂ ਪਹਿਲਾਂ ਜਦੋਂ ਆਪਾਂ ਆਰੀਅਨ ਦੀ ਹਿਸਟਰੀ ਪੜ੍ਹਦੇ ਹਾਂ, ਉਦੋਂ ਗਊ ਦੇ ਬਦਲੇ ਵਪਾਰ ਚੱਲਦਾ ਸੀ, ਠੀਕ ਹੈ।
ਹੂੰ। ਚਲੋ। ਵਪਾਰ ਪਸ਼ੂ ਦਾ ਲੈਣ ਦੇਣ ਹੁੰਦਾ ਸੀ।
ਜੇ ਮੰਨ ਲਓ ਕਿਸੇ ਕੋਲੇ ਦੋ ਗਊਆਂ ਤਾਂ ਉਹਦੇ ਬਦਲੇ ਉਹਨੂੰ ਦਿੱਤਾ ਜਾਂਦਾ ਸੀ ਵੀ ਭਾਈ ਜੇ ਤੂੰ ਆਹ ਚੀਜ਼ ਇੰਨੇ ਟਾਈਮ 'ਚ ਨਾ ਮੋੜੀ ਤਾਂ ਤੇਰੀ ਗਊ ਆ ਜਿਹੜੀ ਉਹ ਮੇਰੀ ਹੋ ਜੂ।
ਮੇਰੀ ਹੋ।
ਉਦੋਂ ਕਿਹੜਾ ਪੈਸਾ ਸੀ। ਫਿਰ ਉਦੋਂ ਬਾਅਦ 'ਚ ਤੁਸੀਂ ਚੱਲੋ ਜੇ ਮੱਧਕਾਲ ਤੱਕ ਆਪਾਂ ਆਵਾਂਗੇ ਤਾਂ ਪੈਸੇ ਦੀ ਆਮਦ ਸਿਰਫ ਵਪਾਰੀਆਂ ਦੇ ਤੱਕ ਸੀਮਤ ਹੈ।
ਵਪਾਰੀਆਂ ਤੱਕ।
ਲੋਕਾਂ ਕੋਲੇ ਤਾਂ ਕੀ ਕਹਿਣਾ, ਕਿਸੇ ਕੋਲੇ ਇੱਕ ਅੱਧਾ ਦਮੜਾ ਹੋਵੇ, ਠੀਕ ਹੈ, ਤੇ ਨਹੀਂ ਲੋਕਾਂ ਕੋਲੇ ਪੈਸਾ ਇੰਨਾ ਹੈ ਨਹੀਂ।
ਬਿਲਕੁਲ।
ਜੇ ਆਪਾਂ ਲੇਟੈਸਟ ਆਵਾਂਗੇ ਤਾਂ ਆਪਣੇ ਬਜ਼ੁਰਗਾਂ ਤੋਂ ਜਦੋਂ ਗੱਲਾਂ ਸੁਣਦੇ ਹਾਂ ਵੀ ਉਹ ਕਹਿੰਦੇ 1975 80 ਦਾ ਟਾਈਮ ਹੈ ਨਾ, ਵੀ ਜੇ ਕਿਸੇ ਕੋਲੇ 1 ਰੁਪਈਆ ਹੁੰਦਾ ਸੀ ਤਾਂ ਉਹ ਜਾਂ 100 ਰੁਪਈਆ ਹੁੰਦਾ ਸੀ, ਉਹ ਅਮੀਰ ਮੰਨਿਆ ਜਾਂਦਾ ਸੀ, ਠੀਕ ਹੈ, ਕਿਉਂਕਿ ਆਨਿਆਂ ਦਵਾਨੀਆਂ ਚਵਾਨੀਆਂ 'ਚ ਗੱਲ ਹੁੰਦੀ ਸੀ।
ਹਾਂ। ਅਮੀਰ, ਹਾਂ। ਹਾਂ।
ਫਿਰ ਇਹੋ ਜਿਹਾ ਕੀ ਹੋ ਗਿਆ ਵੀ ਜਿਹੜਾ ਮਤਲਬ ਜਦੋਂ ਉਹਨਾਂ ਨੇ 1965 ਦੇ ਦੌਰ ਦੇ ਵਿੱਚ, 67 ਦੇ ਦੌਰ ਦੇ ਵਿੱਚ ਜਦੋਂ ਹਰੀ ਕ੍ਰਾਂਤੀ ਆਪਣੇ ਇੰਪਲੀਮੈਂਟ ਹੋ ਗਈ ਪੂਰੀ ਚੰਗੀ ਤਰ੍ਹਾਂ, ਉਹਦੇ ਰਿਜ਼ਲਟ ਆਉਣ ਲੱਗ ਗਏ 80 ਦੇ ਵਿੱਚ, ਫਿਰ ਉਹਨਾਂ ਨੇ ਮਤਲਬ ਕੰਪਨੀਆਂ ਨੇ ਸੱਦਿਆ 1990 ਦੇ ਵਿੱਚ ਮਨਮੋਹਨ ਸਿੰਘ ਨੂੰ ਸੱਦਿਆ, ਠੀਕ ਹੈ।
ਹੂੰ। ਬਿਲਕੁਲ।
ਉਹਨਾਂ ਨੇ ਕਹਿੰਦੇ ਡਿਵੈਲਪਮੈਂਟ ਕਰਤੀ। ਡਿਵੈਲਪਮੈਂਟ ਲੋਕਾਂ ਦੀ ਤਾਂ ਨਹੀਂ ਨਾ ਹੋਈ, ਲੋਕ ਤਾਂ ਉੱਥੇ ਜਾ ਕੇ ਮਤਲਬ ਉਹਨਾਂ ਦੇ ਕੋਲੇ ਸੋਰਸ ਆ ਗਏ, ਉਹਨਾਂ ਦੇ ਲੁੱਟਣ ਦੇ ਸਾਧਨ ਵੱਧ ਗਏ, ਠੀਕ ਹੈ।
ਲੋਕਾਂ ਨੂੰ। ਹੂੰ।
ਉਹਨਾਂ ਨੇ ਸਾਨੂੰ ਮਤਲਬ TV ਦੇ ਥਰੂ, ਠੀਕ ਹੈ ਜੀ, ਫੋਨਾਂ ਦੇ ਥਰੂ, ਹੁਣ ਆਪਾਂ ਲਾਈਏ ਵੀ ਕਈ ਕੰਪਨੀਆਂ ਜਿਹੜੀਆਂ ਫ੍ਰੀ 'ਚ ਆਪਾਂ ਨੂੰ ਪ੍ਰੋਵਾਈਡ ਕਰਵਾਉਂਦੀਆਂ ਚੀਜ਼ਾਂ, ਠੀਕ ਹੈ।
ਹਾਂ, ਬਹੁਤ ਕੁਝ ਫ੍ਰੀ ਮਿਲਦਾ।
ਪਰ ਨਾਲ ਦੀ ਨਾਲ ਹੁਣ ਉਹਨਾਂ ਦੇ ਰਿਜ਼ਲਟ ਦੇਖ ਲਓ ਆਪਾਂ ਕੀ ਭਰੀ ਜਾਂਦੇ ਹਾਂ। ਆਮ ਬੰਦੇ ਦੇ ਘਰਾਂ ਦੇ ਵਿੱਚ ਵੀ ਜੇ 2-3 ਫੋਨ ਆ ਤਾਂ ਉਹਨਾਂ ਦਾ ਲਗਭਗ 2700-2800 ਰੁਪਇਆ ਇਕੱਲੇ ਫੋਨਾਂ ਦਾ ਚਾਰਜ ਹੈ ਮਹੀਨੇ ਦਾ, ਠੀਕ ਹੈ।
ਹਾਂ ਬਿਲਕੁਲ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਬਦਲੇ ਹੁਣ ਜੇ ਆਪਾਂ ਲਈਏ ਵੀ ਲੈਂਡ ਪੂਲ ਪਾਲਿਸੀ ਦੀ ਗੱਲ ਕਰੀਏ, ਉਹਦੇ ਬਦਲੇ ਹੁਣ ਲੋਕਾਂ ਕੋਲੇ ਜ਼ਮੀਨ ਵੀ ਹੈਗੀ ਹੈ, ਮਤਲਬ ਉਹਨਾਂ ਕੋਲੇ ਖੇਤੀ ਕਰਦੇ ਆ, ਕਿਸੇ ਕੋਲੇ 1 ਕਿੱਲਾ, ਕਿਸੇ ਕੋਲੇ 2, ਹਾਂ, ਕਿਸੇ ਕੋਲੇ 100, ਅਲੱਗ-ਅਲੱਗ ਆਪਦੇ ਸੋਰਸਾਂ ਦੇ ਮੁਤਾਬਕ ਮਤਲਬ ਉਹਨਾਂ ਦੇ ਕੋਲੇ ਸਾਧਨ ਹੈਗਾ, ਤੇ ਉਹ ਉਹਨੂੰ ਮਤਲਬ ਉਹ ਖਰਚੇ ਨੂੰ ਝੱਲੀ ਜਾਂਦੇ ਆ।
ਹਾਂ। ਜ਼ਮੀਨ ਵੀ ਖੇਤੀ ਕਰ, ਮਤਲਬ ਕਮਾਈ ਦਾ ਸਾਧਨ ਹੈਗਾ ਹੈ। ਹਾਂ, ਸਾਧਨ ਹੈਗੇ। ਖਰਚੇ ਨੂੰ ਝੱਲੀ ਜਾਂਦੇ ਆ ਮਤਲਬ ਕਿ।
ਝੱਲਣ ਦਾ ਮਤਲਬ ਇਹ ਨਹੀਂ ਵੀ ਕਰਜ਼ਈ ਹੈ, ਠੀਕ ਹੈ।
ਹਾਂ, ਕਰਜ਼ਾਈ ਨਹੀਂ ਵੀ ਜਿਵੇਂ ਜੇ ਹੁਣ ਆਪਾਂ ਪਹਿਲਾਂ ਵਾਲਾ ਸਿਸਟਮ ਦੇਖੀਏ ਨਾ, ਵੀ ਜਿਵੇਂ ਪਿੰਡਾਂ ਦੇ ਵਿੱਚ ਪਹਿਲਾਂ ਲੋੜਾਂ ਜਿਹੜੀਆਂ ਜਿੰਨੀਆਂ ਕੁ ਹੁੰਦੀਆਂ ਸੀ, ਉਹ ਸਾਰੀਆਂ ਪਿੰਡ ਚੋਂ ਹੀ ਜਿਵੇਂ ਕਹਿੰਦੇ ਆ ਪੂਰੀਆਂ ਹੋ ਜਾਂਦੀਆਂ ਸੀਗੀਆਂ ਨਾ।
ਜੇ ਹਾਂ ਹਾਂ ਪੂਰੀਆਂ ਹੋ ਜਾਂਦੀਆਂ, ਹਾਂ, ਦੁੱਧ ਦੀ ਲੋੜ ਇੱਥੋਂ ਹੀ ਜਾਤਾਂ ਪਾਤਾਂ ਕ੍ਰੀਏਟ ਕਰ ਲਈਆਂ, ਹਾਂ, ਉੱਥੋਂ ਹੀ ਜਾਤਾਂ ਪਾਤਾਂ ਬਣਾ ਲਈਆਂ ਨੇ ਇਹਨਾਂ ਨੇ, ਉਹਨਾਂ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਤਾ, ਠੀਕ ਹੈ।
ਵੀ ਜਿਵੇਂ ਦੁੱਧ ਦੀ ਲੋੜ ਸੀ, ਖੰਡ ਦੀ ਲੋੜ ਸੀ, ਜਾਂ ਮਤਲਬ ਕਿ ਮਿੱਠੇ ਦੀ ਲੋੜ ਸੀ, ਉਹ ਸਾਰਾ ਕੁਝ ਉੱਥੋਂ ਪਿੰਡ ਚੋਂ ਮਿਲ ਜਾਂਦਾ ਸੀਗਾ। ਹਾਂ। ਜਾਤਾਂ ਪਾਤਾਂ
ਉਹਨਾਂ ਦੇ ਅਸਲ ਵਿੱਚ ਸਹੀ ਮਾਇਨੇ 'ਚ ਉਹ ਲੋਕਾਂ ਦੇ ਕਿੱਤੇ ਸੀ, ਕੋਹਲੂ ਕੱਢਣਾ, ਠੀਕ ਹੈ, ਕੋਹਲੂ ਤੇ ਮਤਲਬ ਸੌਰੀ ਕੋਹਲੂ ਚਲਾਉਣਾ, ਤੇਲ ਕੱਢਣਾ, ਠੀਕ ਹੈ, ਫਿਰ ਰੂੰ ਨੂੰ ਪਿੰਜ ਕੇ ਤਿਆਰ ਕਰਨੇ ਉਹਦੇ ਤੋਂ ਸਰਦੀਆਂ ਦੇ ਲਈ, ਤੇ ਫਿਰ ਆਪਣਾ ਜਿਹੜਾ ਜਲਾਹਿਆਂ ਦਾ ਕੰਮ ਹੁੰਦਾ ਸੀ, ਦਰੀਆਂ ਖੇਸ ਬੁਣਨੇ, ਤੇ ਉਹ ਲੋਕਾਂ ਦੇ ਲੋਟ ਪੱਧਰ ਸੀਗਾ।
ਕਿੱਤੇ। ਹਾਂ, ਉਹਨੂੰ ਚਲਾਉਣ ਵਾਲਾ, ਤੇਲ ਕੱਢਣ ਵਾਲਾ ਹੈ ਨਾ, ਵਾਲ ਕੱਟਣ ਵਾਲਾ ਤਿਆਰ ਕਰਨਾ, ਕੱਪੜੇ ਵਗੈਰਾ ਬੁਣਨੇ ਆ
ਇਹਨੂੰ ਖਤਮ ਕੀਤਾ ਆ ਕੇ ਮਤਲਬ ਅੰਗਰੇਜ਼ਾਂ ਨੇ।
ਅੰਗਰੇਜ਼ਾਂ।
ਮੱਧਕਾਲ ਦੇ ਵਿੱਚ ਇਹ ਚੀਜ਼ ਡਿਵੈਲਪ ਹੋਈ, ਤੇ ਮੱਧਕਾਲ ਦੇ ਵਿੱਚ ਜਦੋਂ ਸਮਤਵਾਦ ਪ੍ਰਣਾਲੀ ਡਿਵੈਲਪ ਹੁੰਦੀ ਹੈ ਨਾ ਜ਼ਿਆਦਾ, ਉਹ ਇੱਕ ਤਰ੍ਹਾਂ ਦੀ ਉਹ ਵੀ ਇਹ ਚੀਜ਼ ਹੀ ਸੀ ਵੀ ਉਦੋਂ ਉਹਨਾਂ ਨੇ ਜ਼ਮੀਨਾਂ ਨੂੰ ਇੰਨਾ ਕੁ ਜ਼ਿਆਦਾ ਮਤਲਬ ਪ੍ਰਮੋਟ ਨਹੀਂ ਕੀਤਾ ਸੀਗਾ ਜਿੰਨਾ ਹੁਣ, ਕਿਉਂਕਿ ਅੱਜ ਦੀ ਘੜੀ ਦੇ ਵਿੱਚ ਟੈਕਨੋਲੋਜੀ, ਸਾਧਨ, ਸਾਇੰਸ ਡਿਵੈਲਪ ਹੋ ਗਈ।
ਹੂੰ ਜਿੰਨਾ
ਹੁਣ ਦੀ ਘੜੀ ਦੇ ਵਿੱਚ ਜੇ ਆਪਾਂ ਦੇਖੀਏ ਸਹੀ ਮਾਇਨਿਆਂ ਦੇ ਵਿੱਚ, ਜਦੋਂ ਤੋਂ ਦੁਨੀਆ ਬਣੀ ਹੈ, ਪੈਸਾ ਵੀ ਮੈਨੂੰ ਤਾਂ ਇਹ ਲੱਗਦਾ ਵੀ ਪੈਸਾ ਦੋ ਕੁ ਚੀਜ਼ਾਂ ਤੋਂ ਹੀ ਆਉਂਦਾ, ਬਾਕੀ ਤਾਂ ਪੈਸੇ ਦੀ ਆਈ ਚਲਾਈ ਹੈ, ਠੀਕ ਹੈ।
ਲੋਕ,
ਇੱਕ ਤਾਂ ਵੀ ਜ਼ਮੀਨ, ਉਹਦੇ ਤੇ ਤੁਸੀਂ ਕੁਛ ਬੀਜ ਕੇ ਪੈਦਾ ਕਰ ਲਓ, ਠੀਕ ਹੈ, ਉਗਾ ਕੇ ਪੈਦਾ ਕਰ ਲਓ, ਤੇ ਜਾਂ ਜ਼ਮੀਨ ਨੂੰ ਪੱਟ ਕੇ ਉਹਦੇ ਵਿੱਚੋਂ ਕੱਢ ਲਓ, ਚਾਹੇ ਉਹਦੇ ਵਿੱਚੋਂ ਤੁਹਾਨੂੰ ਸੋਨਾ ਨਿਕਲਦਾ, ਚਾਹੇ ਤੁਹਾਨੂੰ ਉਹਦੇ ਵਿੱਚੋਂ ਕੋਈ ਵੀ ਖਣਿਜ ਨਿਕਲਦਾ, ਕੋਲਾ ਨਿਕਲਦਾ, ਕੁਛ ਵੀ ਨਿਕਲਦਾ ਨਾ, ਹੀਰੇ ਨਿਕਲਦੇ ਆ, ਉਹ ਅੱਡੋ ਅੱਡੀ ਮਤਲਬ ਭੂਗੋਲਿਕ ਖੇਤਰ ਦਾ।
ਹਾਂ, ਉਹਦੇ ਵਿੱਚ ਸੁਣ ਕੁਛ ਵੀ ਨਿਕਲ ਸਕਦਾ ਹਾਂ ਹਾਂ ਬਿਲਕੁਲ। ਹਾਂ, ਫਸਲ ਵੀ ਜਿਹੜੀ ਹੈਗੀ ਆ, ਜਿਵੇਂ ਆਪਾਂ ਹੁਣ ਉਗਾ ਕੇ ਤਾਂ ਉਹ ਧਰਤੀ 'ਚ ਹੋਈ, ਯਾਨੀ ਕਿ ਧਰਤੀ ਨਾਲ ਸੰਬੰਧਿਤ ਜਿਹੜਾ ਹੈਗਾ ਪੈਸਾ,
ਹਾਂ ਜਾਂ ਹਾਂ, ਤੇ ਜਿਹੜਾ ਤੁਹਾਡੇ ਕੋਲੇ ਮੇਨ ਸੋਰਸ ਆ ਉਹ ਪਾਣੀ ਹੈ, ਠੀਕ ਹੈ ਜੀ।
ਉਹ ਪਾਣੀ, ਪਾਣੀ ਦੀ ਪੈਦਾਇਸ਼ ਹੈ।
ਹੁਣ ਪਾਣੀ ਹੈ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਪਾਣੀ ਗੰਧਲਾ ਹੋ ਗਿਆ, ਠੀਕ ਹੈ, ਪਾਣੀ ਤੇ ਜ਼ਹਿਰ, ਮਤਲਬ ਆਪਾਂ ਸਪਰੇਆਂ ਕਰਦੇ ਆ, ਕੀਟਨਾਸ਼ਕਾਂ ਤੇ ਲਾਇਆ ਕਿਹਨਾਂ ਨੇ ਆਪਾਂ ਨੂੰ, ਲੋਕਾਂ ਨੂੰ, ਜਿਹੜੇ ਕਿਸਾਨਾਂ ਨੂੰ ਲਾਇਆ ਕਿਹਨਾਂ ਨੇ?
ਹੂੰ ਕਾਰਪੋਰੇਟਸ ਨੇ ਲਾਇਆ ਜਿਹਨੇ ਕਮਾਈ ਲਾਉਣੀ ਸੀ, ਜਾਂ ਸਰਕਾਰਾਂ ਨੂੰ ਕਹਿ ਸਕਦੇ ਹਾਂ ਵੀ
ਹਾਂ, ਬੀ ਵੀ ਦਿੱਤਾ ਵੀ, ਮਤਲਬ ਸਾਇੰਸ ਵੀ ਮੈਂ ਤਾਂ ਕਦੇ ਕਦੇ ਇਹ ਸੋਚਦਾ ਹੁੰਦਾ ਵੀ ਇੰਨੀ ਕੁ ਜ਼ਿਆਦਾ ਡਿਵੈਲਪ ਹੋ ਗਈ ਵੀ ਜੇ ਕੋਈ ਨਵਾਂ ਬੀ ਆਉਂਦਾ ਨਾ, ਉਹਦੇ ਵਿੱਚ ਉਹ ਪਹਿਲਾਂ ਬਿਮਾਰੀ ਪਾਉਂਦੇ ਆ ਵੀ ਇੰਨੇ ਚਿਰ ਨੂੰ
ਹੋ ਸਕਦਾ ਬਿਲਕੁਲ। ਇਹ ਨਾ ਮੈਂ ਹਾਂ ਪਹਿਲਾਂ ਵੀ ਗੱਲ ਸੁਣੀ ਸੀ ਇੱਕ ਵਾਰੀ,
ਇਹ ਚੀਜ਼ ਜਾ ਕੇ ਇਹਨੂੰ ਆਹ ਬਿਮਾਰੀ ਲੱਗੇ, ਫਿਰ ਇਹਦਾ ਇਲਾਜ ਆ।
ਮੈਂ ਇਹੀ ਸੁਣਿਆ ਸੀਗਾ, ਮਤਲਬ ਕਿ ਨਾ ਮੈਂ ਇੱਕ ਕੰਪਨੀ ਵੇਖੀ ਹੈ ਨਾ, ਤੇ ਉਹ ਕੰਪਨੀ ਜਿਹੜੀ ਹੈਗੀ ਹੈ ਕਹਿੰਦੇ ਵੀ ਉਹ ਰੇਹਾਂ ਸਪਰੇਆਂ ਵੀ ਬਣਾਉਂਦੀ ਹੈ, ਤੇ ਦੂਜੇ ਪਾਸੇ ਤੋਂ ਕੈਂਸਰ ਵਾਲੇ ਪਾਸੇ ਚਲਿਆ ਜਾਂਦਾ ਮਰੀਜ਼, ਤਾਂ ਕਹਿੰਦੇ ਕੈਂਸਰ ਦੀ ਦਵਾਈ ਵੀ ਉਹੀ ਕੰਪਨੀ ਦਿੰਦੀ ਹੈ।
ਹੂੰ। ਹਾਂ ਹਾਂ ਹਾਂ।
ਇਹੋ ਜਿਹੀਆਂ ਕੰਪਨੀਆਂ ਵਿੱਚ ਕਈ ਹੈਗੀਆਂ, ਮਤਲਬ ਕਿ ਬਿਮਾਰੀ ਲਾਉਣੀ ਵੀ ਆਪ ਹੀ ਹੈ ਤੇ ਉਹਦਾ ਇਲਾਜ ਵੀ ਆਪ ਹੀ ਕਰਨਾ ਹੁੰਦਾ ਹੈ ਨਾ।
ਹੂੰ ਹੂੰ
ਤੇ ਜੇ ਹੁਣ land pooling ਪਾਲਿਸੀ ਦੀ ਜੇ ਆਪਾਂ ਗੱਲ ਕਰੀਏ ਨਾ, ਇਹਦੇ ਵਿੱਚ ਜਿਵੇਂ ਮਤਲਬ ਕਿ ਮੈਂ ਪੜ੍ਹ ਰਿਹਾ ਸੀ ਇਹਨੂੰ ਹੈ ਨਾ, ਤੁਸੀਂ ਵੀ ਪੜ੍ਹੀ ਹੈ ਜੀ ਇਹਨੂੰ, ਉਹਦੇ ਵਿੱਚ ਦੇਖਿਆ ਵੀ ਮਤਲਬ ਕਿਹੜਾ ਹੈਗਾ ਜਿਹੜਾ ਛੋਟਾ ਕਿਸਾਨ ਹੈ, ਜਿਵੇਂ ਕਿੱਲੇ ਤੋਂ ਥੱਲੇ ਨੂੰ ਆ, ਇੱਕ ਕਨਾਲ ਆ, ਦੋ ਕਨਾਲ ਆ ਜਾਂ ਚਾਰ ਕਨਾਲ ਆ, ਉਹਨੂੰ ਤਾਂ ਕਹਿੰਦੇ ਮਿਲਣੇ ਕੁਛ ਨਹੀਂ, 150, 200, 400 ਕਨਾਲ ਜਿਹੜਾ ਹੈਗਾ ਗਾਜ ਦਾ
ਹੂੰ। ਉਹੀ ਇਹਨੂੰ ਮਤਲਬ ਕਿੱਲੇ ਪਿੱਛੇ ਦੋ ਕਨਾਲਾਂ ਕਹਿੰਦੇ ਆ।
ਹਾਂ
ਹੁਣ ਮਤਲਬ ਇਹਨਾਂ ਨੇ ਦੁਬਾਰਾ ਬੈਠਕ ਬੁਲਾ ਕੇ ਕਿਹਾ ਵੀ ਅਸੀਂ ਲੱਖ ਰੁਪਈਏ ਤੱਕ ਮਤਲਬ ਠੇਕਾ ਦੇਵਾਂਗੇ ਤੇ ਕਿੱਲੇ ਪਿੱਛੇ ਦੋ ਕਨਾਲਾਂ।
ਹੂੰ ਹੂੰ ਠੇਕਾ ਦੇਣਗੇ, ਉਹ ਵੀ ਕੁਛ ਕੁ ਸਾਲ ਹੀ ਦੇਣਾ, ਐਂ ਤਾਂ ਨਹੀਂ ਵੀ ਉਹ ਸਦਾ ਹੀ ਮਿਲਦਾ ਰਹੂਗਾ।
ਹੁਣ ਠੇਕਾ ਦੇਊ ਕੌਣ?
ਹਾਂ
ਠੀਕ ਹੈ, ਸਰਕਾਰ ਕੋਲੇ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ।
ਹਾਂ ਬਿਲਕੁਲ ਬਿਲਕੁਲ।
ਸਰਕਾਰ ਕੋਲ ਜਿਹੜੇ ਅਫਸਰ ਹੈ ਉਹਨਾਂ ਦੀਆਂ ਤਨਖਾਹਾਂ ਤੇ ਆਪਣੀ ਮਤਲਬ ਹਿਸਟਰੀ ਦੇ ਵਿੱਚ ਜਿੰਨੀ ਕੁ ਮੇਰੀ ਜਾਣਕਾਰੀ ਹੈ, ਪਹਿਲੀ ਵਾਰੀ ਹੋਇਆ ਵੀ ਜਿਹੜਾ ਡਿਫੈਂਸ ਸਿਸਟਮ ਆਪਣਾ ਪੁਲਿਸ ਵਿਭਾਗ, ਉਹਨੂੰ ਵੀ ਤਨਖਾਹਾਂ ਦੀ ਵੇਟ ਕਰਨੀ ਪਈ ਹੈ ਬਹੁਤ ਲੰਬਾ ਟਾਈਮ।
ਹੂੰ ਵੀ ਲੋਨ ਲੈ ਕੇ ਦਿੱਤੀਆਂ ਹਨਾ, ਆਪਾਂ ਕਾਫੀ ਰੌਲਾ ਚੱਲਿਆ
ਠੀਕ ਹੈ, ਹਾਂ। ਤੇ ਹੁਣ ਇਹਨਾਂ ਨੇ ਕੀ ਕਰਨਾ ਵੀ ਰਾਜੇਵਾਲ ਸਾਹਿਬ ਦਾ ਭਾਸ਼ਣ ਚੱਲੀ ਜਾਂਦਾ ਸੀਗਾ ਅੱਜ ਦੁਪਹਿਰੇ, ਉਹ ਮੈਂ ਸੁਣਿਆ। ਇਹਨਾਂ ਨੇ ਕਹਿੰਦੇ ਕੀ ਕਰਨਾ ਹੈ, ਕਹਿੰਦੇ ਵੀ ਉਹਨਾਂ ਨੇ ਇਹ ਜ਼ਮੀਨ ਦਿਖਾ ਕੇ ਸਰਕਾਰੀ ਰਿਕਾਰਡ 'ਚ ਉਹਦੇ ਤੇ ਕਰਜ਼ਾ ਲੈਣਾ ਵਰਲਡ ਬੈਂਕ, ਠੀਕ ਹੈ, ਕਰਜ਼ਾ ਲੈ ਕੇ ਉਹਦੇ ਨਾਲ ਇਹਨਾਂ ਨੇ ਸਿਸਟਮ।
ਉਹ ਤੇ ਕਰਜ਼ਾ ਲੈ ਠੀਕ। ਅੱਛਾ, ਵੀ ਐਂ ਸਟੇਟ ਡਾਇਰੈਕਟ ਜਿਹੜਾ ਹੈਗਾ ਕਰਜ਼ਾ ਲੈ ਸਕਦਾ,
ਹਾਂ, ਵੀ ਜਦੋਂ ਉਹ ਸਰਕਾਰ ਨੇ ਦਿਖਾਤਾ ਨਾ ਵੀ ਸਾਡੇ ਕੋਲ ਇੰਨੀ ਲੈਂਡ ਹੈ, ਠੀਕ ਹੈ, ਜਿਵੇਂ ਸੋਨਾ ਦਿਖਾ ਦਿੰਦੀ ਹੈ ਜਿਹੜੀ ਆਪਣੀ ਸੈਂਟਰ ਸਰਕਾਰ ਆ, ਉਹ ਸੋਨੇ ਤੇ ਮਤਲਬ ਕਰਜ਼ਾ ਲਈ ਜਾਂਦੇ ਆ, ਉਵੇਂ ਇਹਨਾਂ ਨੇ ਉਹ ਰਾਜੇਵਾਲ ਸਾਹਿਬ ਕਹਿੰਦੇ ਵੀ ਇਹ ਤੇ ਇਹਨਾਂ ਨੇ ਕਰਜ਼ਾ ਲੈਣਾ ਬਾਅਦ ਚ ਵੀ, ਇਕੱਲਾ ਇਹ ਪਾਲਿਸੀ ਨਹੀਂ।
ਲੈਂਡ ਹੈਗੀ ਸੋਨਾ, ਉਹ ਸੋਨਾ ਦਿਖਾਉਂਦੇ ਆ, ਉੱਥੇ ਜਮ੍ਹਾਂ ਕਰਦੇ ਆ। ਹਾਂ ਹਾਂ ਬਿਲਕੁਲ ਬਿਲਕੁਲ।
ਦੂਜੀ ਗੱਲ ਇਹ ਹੈ ਵੀ ਸ਼ਹਿਰਾਂ ਨੂੰ ਡਿਵੈਲਪ ਤੁਸੀਂ ਕਰ ਲਿਆ, ਵੀ ਆਪਾਂ ਇਹ ਨਹੀਂ ਕਹਿੰਦੇ ਵੀ ਡਿਵੈਲਪਮੈਂਟ ਹੋਣੀ ਨਹੀਂ ਚਾਹੀਦੀ, ਠੀਕ ਹੈ, ਵੀ ਕੋਠੀਆਂ ਮਹਿਲ ਜਾਂ ਪਲਾਟ ਹੋਣੇ ਨਹੀਂ ਚਾਹੀਦੇ, ਹੋਣ ਨੋ ਡਾਊਟ, ਪਰ ਉਹਦੇ ਵਿੱਚ ਰਹੂਗਾ ਕੌਣ?
ਵੀ ਡਿਵੈਲਪ ਨਾ ਹੋਣ
ਠੀਕ ਹੈ।
ਆਪ ਕੋਈ ਨਵਾਂ ਤਾਂ ਆਇਆ ਹੀ ਨਹੀਂ।
ਤੁਸੀਂ ਰੁਜ਼ਗਾਰ,
ਜਿਹੜੇ 3 ਕਰੋੜ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ ਤਾਂ ਹੁਣ ਵੀ ਰਹੀ ਜਾਂਦੇ।
ਹਾਂ, ਤੁਹਾਡੇ ਸਟੇਟ ਦੇ ਵਿੱਚ 2-2.5 ਲੱਖ ਬੰਦਾ ਬੇਰੁਜ਼ਗਾਰ ਫਿਰਦਾ, ਠੀਕ ਹੈ।
ਹਾਂ।
ਤੇ ਤੁਹਾਡੀ ਸਟੇਟ ਦੇ ਵਿੱਚ ਜਿਹੜੇ ਹੈਗੇ ਆ ਮਤਲਬ 25 ਸਾਲ ਬਾਅਦ 1200 ਪ੍ਰੋਫੈਸਰਾਂ ਦੀ, 1158 ਸੌਰੀ, 58 ਪ੍ਰੋਫੈਸਰਾਂ ਦੀ ਭਰਤੀ ਆਈ, ਉਹ ਵੀ ਲੜਖੜਾ ਗਈ, ਠੀਕ ਹੈ, ਕਿਉਂਕਿ ਤੁਸੀਂ ਪ੍ਰਾਈਵੇਟ ਸਿਸਟਮ ਨੂੰ ਉੱਪਰ ਲੈ ਕੇ ਜਾਣਾ। ਤੁਹਾਨੂੰ ਕਿਤੇ ਨੋਟੀਫਿਕੇਸ਼ਨ ਆਪਾਂ ਜਾਰੀ ਕਰ ਰਹੇ ਹਾਂ, ਕਿਤੇ ਪਤਾ ਨਹੀਂ ਐਡੇ ਐਡੇ ਤਕੜੇ ਦਿਮਾਗਾਂ ਵਾਲੇ ਅਫਸਰ ਬੈਠੇ ਆ, ਉਹਨਾਂ ਨੂੰ ਕਿਤੇ ਪਤਾ ਨਹੀਂ ਵੀ ਸਾਡੀ ਆਹ ਕਮੀ ਹੈ, ਕਮੀਆਂ ਹੀ ਜਾਣ ਕੇ ਛੱਡਦੇ ਆ। ਸਰਕਾਰਾਂ ਦਾ ਤਾਂ ਉਹ ਬਲੇਮ ਹੈ ਵੀ ਉਹਨੇ ਕੱਢੀ ਸੀ, ਆਏ ਨੇ ਕੱਢੀ ਸੀ, ਅਸੀਂ ਆਹ ਕਰਤਾ, ਠੀਕ ਹੈ।
ਹਾਂ,
ਇਹ ਤਾਂ ਇੱਕ ਦੂਜੇ ਤੇ ਮਤਲਬ ਲੋਕਾਂ ਨੂੰ ਖੜਾਉਂਦੇ ਆ, ਲੋਕਾਂ ਨੂੰ ਖੜਾਉਂਦੇ ਆ ਵੀ ਕਿਉਂਕਿ ਅਸੀਂ ਪ੍ਰਾਈਵੇਟ ਸੈਕਟਰ ਨੂੰ ਹੀ ਡਿਵੈਲਪ ਕਰਨਾ, ਸਰਕਾਰੀ ਸਿਸਟਮ ਦਾ ਅਸੀਂ ਫੇਲ ਕਰਨਾ, ਠੀਕ ਹੈ।
ਉਹ ਮਤਲਬ ਕਿ ਵਿੱਚ ਕਮਜ਼ੋਰੀ ਛੱਡ ਲੈਂਦੇ ਆ ਉਹਦੀ ਤੇ ਫਿਰ ਹਾਂ ਉਹ ਬਿਲਕੁਲ ਬਿਲਕੁਲ। ਉਹ ਫਿਰ ਪ੍ਰਾਈਵੇਟ ਸਿਸਟਮ ਦੇ ਵਿੱਚੋਂ ਇਹਨਾਂ ਨੂੰ ਮਤਲਬ ਜਿਹੜਾ ਹੈਗਾ ਕਮਿਸ਼ਨ ਵਗੈਰਾ ਇਹਨਾਂ ਦੇ ਜੁੜੇ ਹੁੰਦੇ ਆ ਵਿੱਚ ਨਾਲ, ਹਨਾ? ਇਹ ਵੀ ਕਹਿ ਸਕਦੇ ਹਾਂ।
ਕਮਿਸ਼ਨ ਲਾ ਲਓ, ਫਾਇਦਾ ਕੰਪਨੀਆਂ ਨੂੰ ਉਹ ਹੈ, ਕੰਪਨੀਆਂ ਜਿਹੜੀਆਂ ਕੰਪਨੀਆਂ, ਹਾਂ, ਕੰਪਨੀਆਂ ਦੇ ਥਰੂ ਹੀ ਸਰਕਾਰ, ਹਾਂ, ਸਰਕਾਰ ਉਹਨਾਂ ਇਹ ਆਪਾਂ ਨੂੰ ਲੱਗਦਾ ਵੀ ਆਪਾਂ ਵੋਟਾਂ ਪਾ ਕੇ ਸਰਕਾਰ ਚੁਣ ਲਈ, ਜਾਂ ਇਹ ਮਤਲਬ ਸਿਰਫ ਇੱਕ ਤਰ੍ਹਾਂ ਵੀ ਵੋਟਾਂ ਦਾ ਇੱਕ ਇਹ ਲੋਲੀਪੌਪ ਜਿਹਾ ਹੀ ਹੈ, ਠੀਕ ਹੈ।
ਫਿਰ ਕੰਪਨੀਆਂ ਨੇ ਫੰਡ ਵਗੈਰਾ ਦੇਣੇ ਹੁੰਦੇ ਨੇ ਪਾਰਟੀਆਂ ਨੂੰ। ਮੈਂ ਹਾਂ, ਜਿਹੜਾ ਸਰਕਾਰ ਕੰਪਨੀਆਂ ਦੀ ਹੁੰਦੀ ਹੈ, ਕੰਪਨੀਆਂ ਨੇ ਫੰਡ ਦੇਣੇ ਆ, ਹਨਾ? ਤਾਂ ਉਹਨਾਂ ਦੇ ਜਿਹੜੇ ਚੰਦੇ, ਜਿਹਨੂੰ ਆਪਾਂ ਚੰਦਾ ਕਹਿੰਦੇ ਉਹ ਬਿਲਕੁਲ। ਮੈਂ ਤਾਂ ਨਾ ਇਹ ਦੇਖਦਾ ਹੁੰਦਾ ਵੀ ਉਹ ਬਿਲਕੁਲ ਬਸ ਐਵੇਂ ਮਨ ਠੰਡਾ ਹੋ ਵੀ ਹਾਂ ਵੋਟ ਪਾਈ ਆ, ਵੋਟ ਪਾਈ ਆ ਨਾ।
ਲੋਕਾਂ ਦਾ ਮਨ ਜਿਹਾ ਠੰਡਾ ਹੋ ਜਾਂਦਾ, ਸਾਲ ਦੋ ਸਾਲ ਉਹ 2 ਸਾਲ 2 ਸਾਲ ਉਹ ਉਮੀਦ ਤੇ ਰਹਿੰਦੇ ਆ ਵੀ ਮੈਂ ਨਵੀਂ ਸਰਕਾਰ ਬਣ ਗਈ, ਵੀ ਪਤਾ ਨਹੀਂ ਇਹ ਕੀ ਕਰਦੇ। ਜਿਵੇਂ ਆਪਣੇ ਹੁਣ 2-2.5 ਸਾਲ ਹੋ ਗਏ, 3 ਸਾਲ, ਹਜੇ ਵੀ ਬਹੁਤ ਲੋਕ ਇਹ ਉਮੀਦ ਤੇ ਆ ਵੀ ਇਹ 2 ਸਾਲਾਂ 'ਚ ਪਤਾ ਨਹੀਂ ਕੀ ਕਰਦੇ।
ਬਿਲਕੁਲ ਬਿਲਕੁਲ। ਵੀ ਨਹੀਂ, ਹੁਣ ਵੀ ਕਹਿੰਦੇ ਆ, ਕਦੇ ਬਸ ਜਾਂਦੇ ਹੋਏ ਕੁਛ ਨਾ ਕੁਛ ਕਰਕੇ ਜਾਣਗੇ।
ਹਾਂ, ਫਿਰ ਉਦੋਂ ਬਾਅਦ ਚ ਦੇਖੋ, ਨਾਲੇ ਉਹ ਆਪ ਹੀ ਕਹੀ ਜਾਂਦੇ ਵੀ ਜਾਣਗੇ, ਫਿਰ ਜੇ ਕੁਛ ਕਰਦੇ ਆ ਜਾਂ ਕਰਨਗੇ ਫਿਰ ਜਾਣਗੇ ਕਿਉਂ?
ਹੂੰ।
ਠੀਕ ਹੈ। ਕਰਨਾ ਕੀ ਹੁੰਦਾ ਉਹਨਾਂ ਕੁ ਵੀ ਪਹਿਲਾਂ ਹੀ ਗਲੀਆਂ ਨਾਲ ਗ੍ਰਾਂਟਾਂ ਦਾ ਜ਼ਿਆਦਾ ਪ੍ਰਚਾਰ ਕਰਦੇ ਸੀ, ਇਹਨਾਂ ਨੇ ਉਹ ਥੋੜ੍ਹਾ ਜਿਹਾ ਸਿਸਟਮ ਬਦਲਤਾ, ਠੀਕ ਹੈ।
ਬਿਲਕੁਲ।
ਹਜੇ ਤੱਕ ਪਿੰਡਾਂ ਦੇ ਵਿੱਚ ਮਤਲਬ ਜਿਹੜੀਆਂ ਗ੍ਰਾਂਟਾਂ ਗਰੂੰਟਾਂ ਇਹ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ, ਠੀਕ ਹੈ।
ਗਲੀਆਂ ਨਾਲੀਆਂ ਨਹੀਂ ਲੋਟ ਆਈਆਂ। ਹਾਂ।
ਹੁਣ ਗਰਾਊਂਡਾਂ ਨੂੰ ਥੋੜ੍ਹੀਆਂ ਜਿਹੀਆਂ ਜਿਹੜੀਆਂ ਮਤਲਬ ਆਪਣੇ ਖੇਡ ਗਰਾਊਂਡ ਆ ਉਹਨਾਂ ਨੂੰ ਪੈਸੇ ਆਏ ਆ ਥੋੜ੍ਹੇ ਘਣੇ, ਉਹ ਵੀ ਕਰਜ਼ਾ ਲੈ ਕੇ ਵੀ। ਇੱਕ ਦਿਨ ਮੈਂ ਨਿਊਜ਼ ਸੁਣੀ ਜਾਂਦਾ ਸੀ, ਲਗਭਗ 3.5 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈਗਾ ਫੜ ਲਿਆ ਸਰਕਾਰ ਨੇ ਹੁਣ ਵੀ, ਮਤਲਬ ਪਿੱਛੇ ਜੇ ਖਬਰਾਂ ਆਉਂਦੀਆਂ ਰਹੀਆਂ, ਹਫ਼ਤੇ ਬਾਅਦ ਹੀ 20-20 ਹਜ਼ਾਰ ਕਰੋੜ ਫੜਦੇ ਰਹੇ, ਲੱਖ ਲੱਖ ਫੜਦੇ ਰਹੇ ਕਰੋੜਾਂ ਰੁਪਈਆਂ ਦੇ ਵਿੱਚ, ਮਤਲਬ ਹਫ਼ਤੇ ਡੇਢ ਹਫ਼ਤੇ ਬਾਅਦ ਹੀ ਫੜ ਕਰਜ਼ਾ ਲੈਂਦੇ ਸੀ, ਠੀਕ ਹੈ।
ਫੜ ਲਓ। ਅੱਛਾ ਅੱਛਾ, ਹੁਣ ਘਟਾ ਕਰੋੜਾਂ। ਠੀਕ ਹੈ, ਠੀਕ।
ਹੁਣ ਉਹ ਚੀਜ਼ਾਂ, ਦੂਜਾ ਕੀ ਹੈ, ਜਿਹੜਾ ਮੀਡੀਆ ਹੈਗਾ, ਠੀਕ ਹੈ, ਆਪਣਾ ਮੀਡੀਆ ਜਿਹੜਾ, ਉਹਨੇ ਇਹ ਚੀਜ਼ ਤੇ ਚੁੱਪੀ ਵੱਟ ਲਈ, ਜਾਂ ਮਤਲਬ ਉਹੀ ਦਿਖਾਤਾ ਫਲਾਨਾ ਹੋ ਗਿਆ, ਜੇ ਹੋ ਗਿਆ, ਜਿਹੜੀਆਂ ਉਹ ਖਬਰਾਂ ਜਿਨ੍ਹਾਂ ਦਾ ਸਮਾਜ ਤੇ ਪ੍ਰਭਾਵ ਬਹੁਤ ਸੀਮਤ ਪੈਣਾ।
ਹੂੰ। ਹੂੰ। ਸੇਮ।
ਤੇ ਦੂਜੀ ਗੱਲ ਮੇਨ ਹੁਣ ਜੇ ਇਹਦੇ 'ਚ ਇੱਕ ਸਭ ਤੋਂ ਗੱਲ ਇਹ ਆਉਂਦੀ ਹੈ ਲੈਂਡ ਪਾਲਿਸੀ ਦੇ ਵਿੱਚ ਵੀ ਜੇ ਤੁਸੀਂ ਠੇਕਾ ਦਿੱਤਾ, ਵੀ ਠੇਕਾ ਕਿਉਂ ਦਿਓਗੇ? ਅਸੀਂ ਤਾਂ ਆਪਦੀ ਜ਼ਮੀਨ ਲੱਖ ਡੇਢ ਡੇਢ ਲੱਖ ਦੀ ਫਸਲ ਕੱਢਦੇ ਲੋਕ, ਠੀਕ ਹੈ, ਫਸਲ ਕੱਢਦੇ ਆ ਉਹ, ਫਿਰ ਉਹ ਆਪਦਾ ਖਰਚਾ ਚਲਾਉਂਦੇ ਆ, ਘਰ-ਬਾਰ ਚਲਾਉਂਦੇ ਆ, ਫਿਰ ਵੀ ਉਹਨਾਂ ਉਹ ਕਰਜ਼ਈ ਹੈ।
ਹਾਂ ਬਿਲਕੁਲ। ਹੂੰ।
ਕਿਸਾਨੀ ਦਾ ਇਹ ਹਾਲ ਆ ਵੀ 5 ਏਕੜ ਤੋਂ ਨਿਚਲਾ ਕਿਸਾਨ ਤਾਂ ਬਿਲਕੁਲ ਫ੍ਰੀ ਫ੍ਰੀ ਹੈ ਲਾ ਲਓ, ਜਾਂ ਲਾ ਲਓ ਕਰਜ਼ਈ ਹੈ, ਠੀਕ ਹੈ, ਉਹਦੀ।
ਠੀਕ ਹੈ। ਹਾਂ ਯਾਰ, ਤਬਾਹੀ ਸਮਝੋ, ਤਬਾਹ।